ਕਾਲੀ ਦਲ ਤੋਂ استਿਫਾ ਦੇਣ ਬਾਰੇ ਜਦੋਂ ਮਜੀਠੀਆ ਨੂੰ ਪੁੱਛੇ ਸਵਾਲ ਤੇ ਮਜੀਠੀਆ ਜਵਾਬ ਦੇਣ ਤੋਂ ਹੋਏ ਅਸਮਰਥ ਕਾਦੀਆਂ ਦੇ ਪਿੰਡ ਦੁੱਗਲਵਾਲ ਵਿਖੇ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਠੀਮਾ ਦੇ ਹੱਕ ਵਿੱਚ ਰੱਖੀ ਗਈ ਚੋਣ ਮੀਟਿੰਗ ਦੌਰਾਨ ਵਿਕਰਮ ਸੰਘ ਮਜੀਠੀਆ ਨੇ ਪੰਜਾਬ ਦੀ ਪ੍ਰਗਟਾ ਮੰਤ ਸਰਕਾਰ ਅਤੇ ਕੇਂਦਰ ਦੀ ਭਾਜਪਾ ਸਰਕਾਰ ਦੇ ਜੰਮ ਕੇ ਬਰੇ ਇਸ ਮੌਕੇ ਪੱਤਰਕਾਰਾਂ ਵੱਲੋਂ ਚੰਡੀਗੜ੍ਹ ਤੋਂ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਕੋਲ استਿਫਾ ਦੇਣ ਬਾਰੇ ਪੁੱਛੇ ਸਵਾਲ ਤੇ ਵਿਕਰਮ ਮਜੀਠੀਆ ਜਵਾਬ ਦੇਣ ਤੋਂ ਕੋਈ ਅਸਮਰਥ ਲੀਡਰਾਂ ਬਾਰੇ ਵੀ ਜਦੋਂ ਕਾਲੀ ਦਲ ਨੂੰ ਛੱਡ ਛੱਡ ਕੇ ਦ ਤੋ ਵੀ ਬਿਕਰਮ ਜੱਟਿਆ ਨੇ ਕਿਹਾ ਕਿ ਸਾਨੂੰ ਇਸ ਬਾਰੇ ਜ਼ਿਆਦਾ ਸੋਚਣ ਦੀ ਲੋੜ ਨਹੀਂ ਜਿਪਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲੱਫਟੇ ਸੇ ਖੁਸ਼ਪੁਰ ਦੀ ਰਿਪੋਰਟ ਸੁਣੋ ਇਸ ਟਰੈਜੀ ਉਹਦੇ ਬਾਰੇ ਤਾਂ ਡਾਕਟਰ ਚੀਮਾ ਜੀ ਤੇ ਆਪਣਾ ਪਾਰਟੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਕੋਈ ਮਜਬੂਰੀ ਹੋਣੀ ਘਰੇਲੂ ਮੈਨੂੰ ਪਤਾ ਨਹੀਂ ਗੱਲ ਪਤਾ ਲੱਗੂ ਕਿ ਫਿਰ ਜ਼ਰੂਰ ਦੱਸਾਂਗਾ ਕਿੰਨੀ ਅੱਜ ਆਮ ਆਦਮੀ ਪਾਰਟੀ ਸ਼ਾਮ ਤੋਂ ਹਾਂਜੀ ਉਹ ਮੇਰਾ ਵੀ ਕੀ ਇੱਥੇ ਹੋ ਗਿਆ ਲੋਕ ਇੱਕ ਲੀਡਰ ਸ਼ਾਮਿਲ ਹੁੰਦਾ ਇਹਦੇ ਮਤਲਬ ਨਹੀਂ ਕਿ ਲੋਕ ਸ਼ਾਮਿਲ ਹੋ ਗਏ ਪਹਿਲਾਂ ਵੀ ਇਹ ਜੀਆਂ ਸਮੂਲੀਅਤ ਬੜੇ ਵੱਡੇ ਪੱਧਰ ਤੇ ਹੋਈਆਂ ਨੇ ਮਗਰ ਰਿਜ਼ਲਟ ਕੁਝ ਹੋਰ ਆਇਆ ਲੋਕ ਮੌਕਾ ਪ੍ਰਸਤ ਜਾਂ ਸਰਕਾਰਾਂ ਦੇ ਦਬਾਅ 'ਚ ਆਉਣ ਵਾਲੇ ਲਈ ਪੰਜਾਬ ਦੇ ਲੋਕ ਬੜੇ ਦ੍ਰਿੜ ਇਰਾਦੇ ਦੇ ਨੇ ਬਦਲਾਅ ਦਾ ਸੰਤਾਪ ਢੰਡਾ ਰਹੇ ਆ ਲੀਡਰਾਂ ਦੀ ਕੋਈ ਮਜਬੂਰੀ ਹੋ ਸਕਦੀ ਆ ਲੋਕਾਂ ਦੀ ਮਜਬੂਰੀ ਕੋਈ ਤੁਸੀਂ ਦਲ ਬਦਲਾਂ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਦਲ ਬਦਲਾਂ ਦੀ ਰਾਜਨੀਤੀ ਨੂੰ ਕਿ ਦਲ ਬਦਲ ਜਾਣੇ ਨੂੰ ਮੈਂ ਸਮਝਦਾ ਲੋਕ ਸਬਕ ਸਿਖਾਉਣਗੇ ਜੀ ਕਿਉਂਕਿ ਪੰਜਾਬ ਵਾਸਤੇ ਕੀ ਦੇਸ਼ ਵਾਸਤੇ ਕੀ ਦੁਨੀਆ ਵਾਸਤੇ ਬੜਾ ਖਤਰਨਾਕ ਸੰਕੇਤ ਹੈ ਔਰ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਦੋਵੇਂ ਪਾਰਟੀਆਂ ਭਾਜਪਾ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਿੰਦੀ 400 ਪਾਰ ਕੈਂਡੀਡੇਟ ਲੱਭਦੇ ਨਹੀਂ ਸਭ ਕੋਈ ਇਧਰੋਂ ਫੜਿਆ ਕੋਈ ਉਧਰੋਂ ਫੜਿਆ ਬੰਦਾ ਤਾਂ ਆਪਦੇ ਕੋਲ ਹੈ ਕੋਈ ਨਹੀਂ ਇਤਰੋਂ ਇਹ ਕਹਿੰਦੇ 13 ਪਾਰ ਤੇ 13 ਪਾਰ ਵਾਲਿਆਂ ਨੂੰ ਵੀ ਨਹੀਂ ਬੰਦਾ ਕੋਈ ਲੱਭਦਾ ਹੁਣ ਵਜੀਰਾ ਨੂੰ ਟਿਕਟਾਂ ਦੇਣੀਆਂ ਪੈ ਗਈਆਂ ਜਿਹੜੀ ਆਮ ਆਦਮੀ ਦੀ ਗੱਲ ਕਰਦੇ ਸੀ ਇਸ ਲਈ ਲੋਕ ਦਲ ਬਦਲੂ ਦੀ ਪੋਲਿਟਿਕਸ ਨੂੰ ਝੂਠ ਦੀ ਪੋਲਿਟਿਕਸ ਨੂੰ ਮੌਕਾ ਪ੍ਰਸਤੀ ਦੀ ਪੋਲਿਟਿਕਸ ਨੂੰ ਲੋਕਾਂ ਨੇ ਪਹਿਲਾਂ ਵੀ ਸਬਕ ਸਿਕਾਇਆ ਅੱਜ ਵੀ ਸਬਕ ਸਿਕਾਉਂਗੇ ਸਰ ਸਰਪੰਚ ਸਰ ਐਜੂਸੀ ਮੈਂਬਰ ਨੇ ਪ੍ਰਸ਼ਨ ਪੁੱਛ ਕਰਕੇ ਜਿਵੇਂ ਸਾਡੇ ਕੋਲ ਵੋਟਾਂ ਮੰਗਣ ਨਹੀਂ ਆਏ ਤਗੜੀ ਰੈਲੀ ਕਰਕੇ ਫੈਸਲਾ ਕਰਾਂਗੇ ਚਲੋ ਤੁਸੀਂ ਨਾ ਬਾਲੇ ਚਿੰਤਿਤ ਨਾ ਹੋ ਪ੍ਰੈਸ ਕਾਨਫਰੰਸਾਂ ਤਾਂ ਬੜੀਆਂ ਹੋ ਰਹੀਆਂ ਕਿਵੇਂ ਹੋ ਰਹੀਆਂ ਚਲੋ ਹਰੇਕ ਨੇ ਆਪ ਦੀ ਗੱਲ ਰੱਖਣੀ ਆ ਪਾਰਟੀ ਕੈਂਡੀਡੇਟ ਨੇ ਹਰੇਕ ਕੋਲ ਜਿਹੜਾ 19 ਲੱਖ ਵੋਟਰ ਹੈ ਜੀ ਇੱਥੋਂ ਦਾ 19 ਲੱਖ ਵੋਟਰਾਂ ਤੱਕ ਪਹੁੰਚ ਕਰਨੀ ਆ ਲੋਕਾਂ ਨੇ ਫੈਸਲਾ ਕਰਨਾ ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਲੋਕ ਉਹਦਾ ਫੈਸਲਾ ਕਰਨਗੇ ਅਸੀਂ ਲੋਕਤੰਤਰ ਨੂੰ ਇਸ ਗੱਲ ਨੂੰ ਸਵੀਕਾਰ ਕਰਾਂਗੇ ਮਗਰ ਮੇਰਾ ਇਹ ਪੂਰਾ ਮੰਨਣਾ ਕਿ ਜਿਹੜਾ ਜਿਲੋਂ ਅਕਾਲੀ ਆ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਪੰਜਾਬ ਦੀ ਮਜ਼ਬੂਤੀ ਚਾਹੁੰਦਾ ਉਹ ਪਾਰਟੀ ਪੰਦਰਾ ਤੋਂ ਉੱਤੇ ਉੱਠ ਕੇ 1 ਜੂਨ ਜਿਹੜਾ ਜ਼ਮੀਰ ਦੀ ਆਵਾਜ਼ ਸੁਣੂ ਤੇ ਫਿਰ ਉਹ ਜ਼ਰੂਰ ਨਾ ਕਾਂਗਰਸ ਨੂੰ ਨਾ ਕਾਂਗਰਸ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਨੂੰ ਔਰ ਨਾ ਜਿਹਦੇ ਨਾਲ ਭਗਵੰਤ ਮਾਨ ਦਾ ਰਾਤ ਦਾ ਗੱਠ ਜੋੜ ਹੈ ਭਾਜਪਾ ਨੂੰ ਮੂੰਹ ਲਾਊਗਾ ਔਰ ਆਪਣੀ ਖੇਤਰੀ ਪਾਰਟੀ ਤੱਕੜੀ ਨੂੰ ਕਾਮਯਾਬ। ਕੁਝ ਵੇਖਿਆ ਜਿਹੜਾ ਫੌਜੀ ਹਾਦਸਾ ਹੋਇਆ ਜੀ ਉਹ ਚਰਨਜੀਤ ਚੰਨੀ ਹਰਾਨੇ ਵੀ ਇੱਕ ਬਿਆਨ ਦਿੱਤਾ ਹੈ ਕਿ ਪਹਿਲਾਂ ਪਲਵਾਵਾ ਟੈਕਰਵਾ ਦਿੱਤਾ ਗਿਆ ਸੀ ਇਹ ਇੱਕ ਸੱਟਬਾਜ਼ੀ ਹੈ ਜਿਹੜਾ ਹੁਣ ਵੀ ਹੈ ਸੱਟਬਾਜ਼ੀ ਹੈ ਜੀ। ਤੇ ਕੋਈ ਚੰਨੀ ਸਾਫ਼ ਨਾ ਜੀ ਬਹੁਤ ਕੁਝ ਕਹਿ ਗਿਆ। ਔਰ ਜਿਨ੍ਹਾਂ ਦੇ ਯਾਰ ਹੰਨੀ ਤੇ ਮੰਨੀ ਹੋਣ ਉਹ ਚੰਨੀ ਕੀ ਕਵੇ? ਜਾਂ ਜਿਹੜਾ ਚੰਨੀ ਕਹਿੰਦਾ ਹੋਵੇ ਉਹਦੇ ਨਾਲ ਦੇ ਸਾਥੀ ਉਹਦੇ ਐਮ.ਐਲ.ਏ. ਉਦੇ ਬਾਰੇ ਕਹਿੰਦਾ ਚੰਦੀ ਕਰਦਾ ਚੰਗੀ ਗੱਲ ਕੀ ਗੰਦੀ ਗੱਲ ਹੈ ਤੁਸੀਂ ਲਾ ਲਓ ਮੈਂ ਤਾਂ ਉਹੀ ਕਹੂੰਗਾ ਕਿ ਸੋਚ ਕੇ ਗੱਲ ਕਰੇ ਤੇ ਚੰਗਾ ਅੱਗੇ ਇਹਨੂੰ ਕਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਕਾਂਗਰਸ ਦੀ ਪ੍ਰਾਪਤੀ ਦੱਸ ਤੇ ਕਹਿੰਦਾ ਜਿੰਨੇ ਪੱਛ ਕਾਂਗਰਸ ਨੇ ਲਾਏ ਆ ਉਹਨੂੰ ਵੀ ਪ੍ਰਾਪਤੀ ਦੱਸਦਾ ਸੋ ਮੇਰਾ ਵੀਰ ਕੁਝ ਬੋਲ ਸਕਦਾ ਉਹਨੂੰ ਇੰਨੀ ਗੰਭੀਰਤਾ ਨਾਲ ਨਾ ਲਓ ਮਗਰ ਮੈਂ ਇਹੋ ਜਿਹੇ ਬਿਆਨਾਂ ਦੀ ਨਿਖਿੱਧੀ ਕਰਦਾ ਜਿਹੜੀ ਸਾਡੀ ਫੌਜੀਆਂ ਦੀ ਸ਼ਹਾਦਤ ਨੂੰ ਫੌਜੀਆਂ ਦੀ ਕੁਰਬਾਨੀ ਨੂੰ ਨੀਵਾ ਵਿਖਾਉਣ ਦੀ ਗੱਲ ਕਰੇ ਇਹ ਪੋਲਿਟਿਕਸ ਕਾਂਗਰਸ ਦੀ ਔਰ ਚੰਨੀ ਸਾਹਿਬ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਚੰਨੀ ਮਾਫੀ ਮੰਗੇ ਔਰ ਸ਼ਹਾਦਤ ਉੱਤੇ ਕੋਈ ਪੋਲਿਟਿਕਸ ਨਹੀਂ ਹੋ ਸਕਦੀ ਮਗਰ ਜਿਹੜੀ ਸ਼ਹਾਦਤ ਨੂੰ ਛੋਟਾ ਵਿਖਾਉਣ ਦੀ ਕੋਸ਼ਿਸ਼ ਕਰੇ ਨੀਵਾ ਵਿਖਾਉਣ ਦੀ ਕੋਸ਼ਿਸ਼ ਕਰੇ ਉਹ ਵੀ ਸਾਬਕਾ ਮੁੱਖ ਮੰਤਰੀ ਹੋਵੇ ਤੇ ਮੈਂ ਸਮਝਦਾ ਇਹ ਤੋਂ ਸ਼ਰਮ ਦੀ ਗੱਲ ਕੋਈ ਨਹੀਂ ਔਰ ਕਾਂਗਰਸ ਪਾਰਟੀ ਨੂੰ ਇਸ ਗੱਲ ਦਾ ਨੋਟਿਸ ਲੈਂਦਿਆ ਹੋਇਆ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਜੇ ਨਹੀਂ ਲਊਗੀ ਤੇ ਮੈਂ ਸਮਝੂਗਾ ਕਿ ਕਾਂਗਰਸ ਉਹਦੇ ਬਿਆਨ ਨਾਲ ਸਹਿਮਤ ਹੈ ਜਿਹੜੀ ਫੌਜੀਆ ਨੂੰ ਜਾਂ ਸ਼ਹਾਦਤ ਦੇਣ ਵਾਲੇ ਸਾਡੇ ਸੂਰਬੀਰਾਂ ਦਾ ਅਪਮਾਨ ਕਰ। ਹਾਲ ਆਵਰ ਇੰਡੀਆ 'ਚ ਗੱਠਜੋੜ ਹੈ ਕਾਂਗਰਸ ਆਪ ਵਿੱਚ ਨਹੀਂ ਇੱਥੇ ਵੀ ਗੱਠਜੋੜ ਹੈ ਜੀ ਇਹ ਸਾਰੀਆਂ ਟਿਕਟਾਂ ਕਾਂਗਰਸ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਭਗਵੰਤ ਮਾਨ ਦੀ ਮਨਜ਼ੂਰੀ ਤਹਿਤ ਹੀ ਦਿੱਤੀਆਂ ਗਈਆਂ ਨੇ ਜਿੰਨੇ ਵੀ ਕੈਂਡੀਡੇਟ ਲੜ ਰਹੇ ਆ ਦੇਖੋ ਇਹ ਲੋਕ ਐਡੇ ਮੂਰਖ ਨਹੀਂ ਕਿ ਦੇਸ਼ ਭਰ ਚ ਤੁਸੀਂ ਜਾ ਕੇ ਕਾਂਗਰਸ ਲਈ ਭਗਵੰਤ ਮਾਨ ਵੋਟਾਂ ਮੰਗ ਰਿਹਾ ਕਾਂਗਰਸ ਝਾੜੂ ਲਈ ਮੰਗ ਰਹੀ ਹੈ ਤੇ ਪੰਜਾਬ ਚ ਕਿਹੜਾ ਨੁਕਸ ਪੈ ਜਾਣਾ ਕਿਉਂਕਿ ਦੋਵਾਂ ਦੇ ਲੀਡਰ ਰਾਹੁਲ ਗਾਂਧੀ ਤੇ ਕੇਜਰੀਵਾਲ ਆਪਸ ਚ ਇਹਨਾਂ ਦੀ ਸਾਂਝ ਕੀ ਹੈ ਇਹ ਤਾਂ ਦਿੱਲੀ ਤੇ ਜਿਹੜੀ ਰੈਲੀ ਹੋਈ ਸੀ ਉਸ ਗੱਲ ਨੇ ਸਤਿਕਾਰਤਾ ਜਦੋਂ ਏ ਭਗਵੰਤ ਮਾਨ ਜੀ ਕਹਿ ਰਹੇ ਸੀ ਕਿ ਸੋਨੀਆ ਗਾਂਧੀ ਦੀ ਕਿੱਡੀ ਵੱਡੀ ਕੁਰਬਾਨੀ ਆ ਤੇ 1 ਜੂਨ ਭੁੱਲ ਗਿਆ ਫਿਰ ਭਗਵੰਤ ਮਾਨ ਜਿਹੜਾ ਕੁਛ 1 ਜੂਨ ਨੂੰ ਹੋਇਆ ਹਜ਼ਾਰਾਂ ਲੱਕਾਂ ਦੀ ਗਿਣਤੀ ਚ ਲੋਕ ਸ਼ਹੀਦ ਕਰਤੇ ਗਏ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਤਾ ਗਿਆ ਕਿ ਉਸ ਦਿਨ ਨੂੰ ਫਿਰ ਸਹੀ ਠਰਾ ਰਹੇ ਭਗਵੰਤ ਮਾਨ ਨੇ ਇਸ ਲਈ ਇਹ ਗੱਠ ਜੋੜ ਆਲੇ ਦਿਨ ਚ ਆਪ ਨਾਲ ਰਾਤ ਨੂੰ ਭਾਜਪਾ ਨਾਲ ਤੇ ਪੰਜਾਬ ਨਾਲ ਧੋਖਾ ਉਹ ਚਿਹਰੇ ਨੰਗੇ ਹੋ ਰਹੇ